पंजाब के मुख्यमंत्री भगवंत सिंह मान ने संगरूर और भवानीगढ़ के सब डिवीजन के नए कम्प्लेक्स का उद्घाटन किया, जिसमें आधुनिक मशीनों के साथ सेवा प्रणाली को साफ किया जाएगा। पंजाब के मुख्यमंत्री भगवंत सिंह मान ने मीडिया से बातचीत करते हुए क्या कहा, आओ देखते हैं।
ਇਹੋ ਜਿਹੇ ਮੁੰਡੇ ਨੇ ਜਿਹੜੇ ਉਧਰੋਂ ਵਾਪਸ ਆਏ ਨੇ ਤੇ ਇੱਧਰ ਕੰਮ ਕਰਕੇ ਕਾਮਯਾਬ ਹੋਏ ਨੇ, ਉਹਨਾਂ ਨਾਲ ਵੀ ਉਹਨਾਂ ਨੂੰ ਮਿਲਾਵਾਂਗੇ ਤਾਂ ਕਿ ਉਹਨਾਂ ਨੂੰ ਹੌਸਲਾ ਹੋ ਜਾਏ ਕਿ ਅਸੀਂ ਵੀ ਕੰਮ।
ਪਰ ਸੰਗਰੂਰ ਹਜੇ ਵੀ ਸੈਂਟਰ ਚੱਲ ਰਿਹਾ ਜੀ, ਪਰਚਾ ਵੀ ਦਰਜ ਹੋ ਗਿਆ, ਫਿਰ ਵੀ ਚੱਲੀ ਜਾਂਦੇ ਨੇ ਸੈਂਟਰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਅਸੀਂ ਥੋੜ੍ਹਾ ਜਿਹਾ ਕਿਉਂਕਿ ਇਨਕੁਆਇਰੀ ਕਰਨੀ ਹੁੰਦੀ ਹੈ, ਟਾਈਮ ਲੱਗ ਜਾਂਦਾ, ਪੱਕੇ ਪੈਰੀ ਕਰਾਂਗੇ।
ਸਰ, ਵਿਦੇਸ਼ਾਂ ਦੇ ਵਿੱਚ ਕਈ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਦੁਬਾਰਾ ਆਉਣਾ ਚਾਹੁੰਦੇ ਨੇ, ਉਹ ਪੀਆਰ ਹੋ ਚੁੱਕੇ ਨੇ ਪਰ ਜੌਬ ਛੱਡ ਕੇ ਗਏ ਸੀ। ਉਹ ਕਹਿੰਦੇ ਵੀ ਕੋਈ ਰਸਤਾ ਹੈ ਸਰਕਾਰ ਕੋਲ ਵੀ ਅਸੀਂ ਪੁਨਰਵਾਸ ਕਰ ਸਕੀਏ?
ਦੇਖੋ, ਕੱਲ੍ਹ ਵੀ ਅਸੀਂ ਪਰਸੋਂ ਨਿਯੁਕਤੀ ਪੱਤਰ ਵੰਡੇ ਸੀ, ਤਾਂ ਇੱਕ ਹਸਬੈਂਡ ਵਾਈਫ ਜਿਹੜੇ ਵਿਨੀਪੈਗ ਡੇਢ ਸਾਲ ਰਹਿ ਕੇ ਇੱਥੇ ਅਸਿਸਟੈਂਟ ਪ੍ਰੋਫੈਸਰ ਦੀ ਨੌਕਰੀ ਮਿਲ ਗਈ, ਉਹ ਵਿਨੀਪੈਗ ਰਹਿ ਕੇ ਕੈਨੇਡਾ ਵਾਪਸ ਆ ਗਏ ਤੇ ਹੁਣ ਇੱਥੇ ਨੌਕਰੀ ਕਰਨਗੇ ਤੇ ਉਹਨਾਂ ਨੇ
ਉਹ ਜੌਬ ਛੱਡ ਕੇ ਗਏ ਸੀ ਜੀ, ਉਹ ਕਹਿੰਦੇ ਸਾਨੂੰ ਜੌਬ ਮਿਲ ਜੂਗੀ ਜੇ ਅਸੀਂ ਛੇ ਸਾਲ ਹੋ ਗਏ ਅਸੀਂ ਪੀਆਰ ਲੈ ਕੇ ਗਏ।
ਇਹ ਤਾਂ ਹੁਣ ਪਾਲਿਸੀਜ਼ ਜਿਹੜੀਆਂ ਦੇਖਣੀਆਂ ਨੇ ਵੀ ਕੀ ਕੀ ਉਹਦੇ ਉਹਦੀ ਪੀ ਆਰ ਦੀ ਕੀ ਪਾਲਿਸੀ ਹੈ ਨਾ।
ਪਰ ਪੋਜ਼ਿਟਿਵ ਰਿਸਪੌਂਸ ਆ ਰਿਹਾ ਸਰ।
ਤੇ ਸਾਡੇ ਵੱਲ ਤਾਂ ਅਸੀਂ ਤਾਂ ਕਹਿੰਦੇ ਸਾਡੇ ਮੁੰਡੇ ਕੁੜੀਆਂ ਨੂੰ ਇੱਥੇ ਕੰਮ ਮਿਲੇ, ਕਿਉਂ ਅਸੀਂ ਵਿਦੇਸ਼ਾਂ 'ਚ ਧੱਕੇ ਖਾਈਏ, ਬਾਅਦ 'ਚ ਕੋਈ ਹੋਰ ਆ ਜਿਹੜੀਆਂ ਡਿਪੋਰਟੇਸ਼ਨ ਵਰਗੀਆਂ ਜਿਹੜੀਆਂ ਦਿੱਕਤਾਂ ਨੇ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ।
ਧਾਲੀਵਾਲ ਮੰਤਰੀ ਸੀਗੇ, ਉਹ ਹਟਾ ਤੇ ਬੀਜੇਪੀ ਸਵਾਲ ਖੜੀ ਕਰਦੀ ਹੈ ਵੀ ਡਿਪਾਰਟਮੈਂਟ ਐਗਜ਼ਿਸਟ ਹੀ ਨਹੀਂ ਕਰਦਾ ਸੀਗਾ।
ਨਹੀਂ, ਨਾਮ ਬਦਲਿਆ ਜੀ ਡਿਪਾਰਟਮੈਂਟ, ਪਹਿਲਾਂ ਨਹੀਂ ਸੀ, ਨਾਮ ਬਦਲਿਆ ਉਹਦਾ ਜਿਹੜਾ ਡਿਪਾਰਟਮੈਂਟ ਹੈ, ਪੂਰਾ ਡਿਪਾਰਟਮੈਂਟ ਆਪਣਾ।
ਸਰ, ਲਗਾਤਾਰ ਪੁਲਿਸ ਅਫਸਰਾਂ ਤੇ ਵੀ ਜਿਹੜੀ ਕਾਰਵਾਈ ਹੋ ਰਹੀ ਹੈ, ਤਾਂ ਲੱਗਦਾ ਆਉਣ ਵਾਲੇ ਸਮੇਂ 'ਚ ਜਿਹੜੇ ਭ੍ਰਿਸ਼ਟਾਚਾਰ ਕਰ ਰਹੇ ਉਹਨਾਂ ਤੇ ਵੀ ਕਾਰਵਾਈ?
ਇੱਕ ਮਿੰਟ,
ਡਰੱਗ ਤੇ ਭ੍ਰਿਸ਼ਟਾਚਾਰ, ਇਹਦੇ ਤੇ ਤਾਂ ਜ਼ੀਰੋ ਟੋਲਰੈਂਸ ਹੈ ਜੀ। ਤੇ ਪੁਲਿਸ ਨੂੰ ਅਸੀਂ ਅਕਾਊਂਟੇਬਲ ਬਣਾਇਆ ਕਿ ਜਿਹੜਾ ਕੋਈ ਜਿੱਥੇ ਕਿਤੇ ਵੀ ਕੋਈ ਨਸ਼ਾ ਵਿਕਣ ਦੀਆਂ ਸਾਨੂੰ ਖਬਰਾਂ ਆਉਣਗੀਆਂ, ਉਹ ਪੁਲਿਸ ਵਾਲਾ ਉੱਥੇ ਜਿਹੜਾ ਚਾਹੇ ਐਸ ਐਸ ਪੀ ਹੈ, ਚਾਹੇ ਡੀ ਐਸ ਪੀ ਹੈ, ਚਾਹੇ ਐਸ ਐਚ ਓ, ਸਾਰੇ ਜ਼ਿੰਮੇਵਾਰ ਹੋਣਗੇ, ਉਹਨਾਂ ਨੂੰ ਅਕਾਊਂਟੇਬਲ ਬਣਾਇਆ ਜਾਊਗਾ। ਤੇ ਉਹਨਾਂ ਨੂੰ ਅਸੀਂ ਟਾਈਮ ਬਾਉਂਡ ਕੀਤਾ ਕਿ ਸਾਨੂੰ ਇੱਕ ਮਹੀਨੇ ਬਾਅਦ ਰਿਪੋਰਟ ਦਿਓ ਕਿ ਕੀ ਐਕਸ਼ਨ ਹੋਇਆ, ਕਿੰਨਾ ਕਿੰਨੇ ਬੰਦੇ ਫੜੇ, ਕਿੰਨਾ ਘਟਿਆ। ਪਿੰਡਾਂ ਵਾਲਿਆਂ ਨਾਲ ਮਿਲ ਕੇ ਚੱਲੋ, ਕਿਉਂਕਿ ਸੋਸ਼ਲ ਪ੍ਰੋਬਲਮ ਹੈ। ਪਿੰਡਾਂ ਵਾਲਿਆਂ ਨੂੰ, ਲੋਕਾਂ ਨੂੰ ਪਤਾ ਹੁੰਦਾ ਕੌਣ ਕਿੱਥੇ ਵੇਚਦਾ, ਕਿੱਥੇ ਖੜ੍ਹ ਕੇ ਮੁੰਡੇ ਨਸ਼ਾ ਕਰਦੇ ਨੇ, ਕੌਣ ਆਉਂਦਾ ਵੇਚਣ, ਉਹਨੂੰ ਨਸ਼ਾ ਦੇਣ। ਸੋ ਅਸੀਂ ਇਹਨੂੰ ਸੋਸ਼ਲ ਮੁਹਿੰਮ ਬਣਾ ਕੇ ਪੂਰਾ ਪੰਚਾਇਤਾਂ ਨਾਲ ਵੀ ਤੇ ਨੌਜਵਾਨ ਕਲੱਬਾਂ ਨਾਲ ਵੀ ਨਾਲ ਲੈ ਕੇ ਚੱਲਾਂਗੇ।
Thank you C M Sahib, thank you.
Ravneet Bittu ਜੀ ਤੁਹਾਨੂੰ ਮਿਲਣ ਆਏ ਸੀਗੇ, ਕੀ ਕਹਿਣਾ ਚਾਹੋਗੇ? ਉਹ ਕਹਿੰਦੇ ਵੀ ਮੇਰਾ ਡਿਬੇਟ।
ਬਿੱਟੂ ਤਾਂ ਫਿਰਦੇ ਰਹਿੰਦਾ ਜੀ, ਉਹ ਉਹ ਤਾਂ ਕਦੇ ਅਗਲੇ ਗੇਟ ਵਿੱਚ ਦੀ, ਕਦੇ ਕਦੇ ਪਿਛਲੇ ਗੇਟ ਵਿੱਚ ਦੀ। ਪਰ ਮੈਂ ਉਹਨੂੰ ਦੱਸਣਾ ਚਾਹੁੰਦਾ ਕਿ ਜਿੱਧਰ ਦੀ ਮਰਜ਼ੀ ਹੋ ਜਾਓ, ਲੋਕ ਤੁਹਾਨੂੰ ਉਸ ਘਰ 'ਚ ਦੁਬਾਰਾ ਨਹੀਂ ਵਾੜਦੇ, ਕਿਉਂਕਿ ਉਹ ਇੱਕ ਵਾਰੀ ਉਸ ਘਰ 'ਚ ਰਹਿ ਚੁੱਕੇ ਨੇ ਸੀ ਐਮ ਹਾਊਸ 'ਚ। ਸੋ ਹੁਣ ਉਹਨਾਂ ਦੇ ਅੰਦਰ ਲੂਰੀਆਂ ਉੱਠਦੀਆਂ ਨੇ ਵੀ ਇਹ ਘਰ ਦੁਬਾਰਾ ਮਿਲ ਜੇ। ਪਰ ਉਹ ਮੇਰਾ ਘਰ ਥੋੜ੍ਹੀ ਹੈ, ਉਹ ਤਾਂ ਢਾਈ ਤਿੰਨ ਕਰੋੜ ਲੋਕਾਂ ਦਾ ਘਰ, ਲੋਕਾਂ ਨੇ ਉਸ ਘਰ 'ਚ ਵੜਨਾ ਹੁੰਦਾ। ਸੋ ਕਦੇ ਪਿਛਲੇ ਗੇਟ 'ਤੇ ਖੜ੍ਹਾ ਹੁੰਦਾ, ਕਦੇ ਮੂਹਰਲੇ ਗੇਟ 'ਚ ਖੜ੍ਹਾ ਹੁੰਦਾ, ਠੀਕ ਹੈ ਨਾ। ਸੋ ਕਾਨੂੰਨ ਆਪਦਾ ਕਾਰਵਾਈ ਕਰੂਗਾ। ਅਸੀਂ ਕਾਨੂੰਨ 'ਤੇ ਜਦੋਂ ਕਿਸੇ ਤੇ ਕੋਈ ਫਿਰੌਤੀਆਂ ਦਾ ਜਾਂ ਕਿਸੇ ਦੇ ਘਪਲੇ ਦਾ ਕੋਈ ਨਿਕਲਦਾ ਮਾਮਲਾ, ਅਸੀਂ ਇਹ ਨਹੀਂ ਦੇਖਦੇ ਕਿ ਉਹ ਪਾਰਟੀ ਉਹਦੀ ਕਿਹੜੀ ਹੈ, ਅਸੀਂ ਕਾਨੂੰਨ ਮੁਤਾਬਕ ਕਾਰਵਾਈ ਕਰਦੇ।
ਸਰ, ਦੋ ਸਾਲ ਨੂੰ ਕਿਸ ਤਰ੍ਹਾਂ ਦੇਖਦੇ ਹੋ? ਆਉਣ ਵਾਲੇ ਦੋ ਸਾਲ ਦੇ ਵਿੱਚ ਕਿ- ਕਿਹੜੇ ਏਜੰਡੇ ਜਿਹੜੇ ਅਮ, ਮੁੱਖ ਤੌਰ ਤੇ ਰਹਿਣਗੇ? ਕਿਸਾਨੀ ਦੇ?
ਬਹੁਤ ਕੁਝ ਕਰਨਾ। ਦੇਖੋ, ਆਹ ਚੀਜ਼ਾਂ ਪਹਿਲਾਂ ਹੈ ਹੀ ਨਹੀਂ ਸੀ ਸਾਡੇ ਕੋਲੇ। ਪਹਿਲਾਂ ਇੰਨੇ ਇੰਨੇ ਇਹੋ ਜਿਹੇ ਉਦਘਾਟਨ ਹੁੰਦੇ ਹੀ ਨਹੀਂ ਸੀਗੇ, ਠੀਕ ਹੈ ਨਾ? ਲੋਕ ਧੱਕੇ ਖਾਈ ਜਾਂਦੇ ਸੀ ਕਚਹਿਰੀਆਂ 'ਚ। ਬਹੁਤ ਸਾਰਾ ਇਨਫਰਾਸਟ੍ਰਕਚਰ ਵੀ ਬਣਾਉਣਾ ਹੈ, ਕਾਲਜ ਬਣਾਉਣੇ ਨੇ, ਨੌਕਰੀਆਂ ਬਹੁਤ ਸਾਰੀਆਂ ਹਜੇ ਇੰਤਜ਼ਾਰ ਕਰ ਰਹੀਆਂ ਨੌਜਵਾਨ ਮੁੰਡੇ ਕੁੜੀਆਂ ਦਾ। ਤੇ ਨਾਲ ਨਾਲ ਜਿਹੜਾ ਪਾਣੀ ਹੈ, ਧਰਤੀ ਵਾਲਾ ਵੀ ਬਚਾਉਣਾ ਤੇ ਉੱਪਰ ਵਾਲਾ ਪਾਣੀ ਵੀ, ਕੱਸੀ ਵਾਲਾ, ਨਹਿਰਾਂ ਵਾਲਾ, ਉਹ ਪਾਣੀ ਖੇਤਾਂ ਤੱਕ ਪਹੁੰਚਾਉਣਾ। ਕਈ ਕਈ ਜਗ੍ਹਾ ਤੇ ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਬਾਅਦ ਪਾਣੀ ਪਹੁੰਚਿਆ ਹੈ ਨਾ। ਹਜੇ ਹੋਰ ਬਹੁਤ ਸਾਰਾ ਸਾਨੂੰ ਪਿੰਡਾਂ ਵੱਲੋਂ ਆਉਂਦੇ ਨੇ। ਤੇ ਸਪੋਰਟਸ ਦੇ ਵਿੱਚ ਅਸੀਂ ਬਹੁਤ ਉੱਪਰ ਲੈ ਕੇ ਜਾ ਚੁੱਕੇ ਹਾਂ ਆਲਰੇਡੀ। ਖੇਡਾਂ ਵਤਨ ਪੰਜਾਬ ਦੀਆਂ ਰਾਹੀਂ ਬਹੁਤ ਸਾਰਾ ਇਨਫਰਾਸਟ੍ਰਕਚਰ ਜਿਹੜਾ, ਖੇਡ ਨਰਸਰੀਆਂ ਬਣਾ ਰਹੇ ਹਾਂ, ਹੈ ਨਾ? ਟੋਲ ਪਲਾਜ਼ੇ ਅਸੀਂ ਸਤਾਰਾਂ ਬੰਦ ਕਰਤੇ, ਹੈ ਨਾ? ਆਉਣ ਵਾਲੇ ਦਿਨਾਂ 'ਚ ਸਫਾਈਆਂ, ਅੱਜ ਮੈਂ ਹੁਣ ਜਾਊਂਗਾ ਸੰਗਰੂਰ, ਜਿਹੜੀ ਸੀਵਰੇਜ ਨੂੰ ਸਾਫ਼ ਕਰਨ ਵਾਲੀ ਮਸ਼ੀਨ ਹੈ ਉਹ ਸੰਗਰੂਰ ਨੂੰ ਦੇ ਰਹੇ, ਆਲੇ ਦੁਆਲੇ ਦੇ ਜਿਹੜੇ ਕਸਬੇ ਨੇ ਉਹਨਾਂ 'ਚ ਵੀ ਕੰਮ ਆ ਜੂਗੀ। ਧੂਰੀ ਵਾਸਤੇ ਦੋ ਮਸ਼ੀਨਾਂ ਤਿਆਰ ਨੇ। ਪੰਤਾਲੀ ਕਰੋੜ ਰੁਪਏ ਦੀਆਂ ਸਾਡੇ ਕੋਲੇ ਸਫਾਈ ਵਾਲੀਆਂ ਤੇ ਜਿਹੜੀਆਂ ਮਸ਼ੀਨਾਂ ਜਿਹੜੀਆਂ ਸੀਵਰੇਜ ਨੂੰ ਸਾਫ਼ ਕਰਨ ਵਾਲੀਆਂ, ਉਹ ਸਾਡੇ ਕੋਲ ਪਟਿਆਲੇ ਖੜੀਆਂ ਨੇ। ਆਉਣ ਵਾਲੇ ਦਿਨਾਂ 'ਚ ਉਹ ਅਲੱਗ-ਅਲੱਗ ਜਗ੍ਹਾ ਤੇ ਉਹਨਾਂ ਨੂੰ ਵਿਤਰਨ ਕਰ ਦਿੱਤਾ ਜਾਏਗਾ। Thank you.
ਮਾਨ ਸਾਹਿਬ, ਕਿਸ ਤਰ੍ਹਾਂ ਦਾ ਬਜਟ ਰਿਹਾ ਤੇ ਕਿਵੇਂ ਆਧੁਨਿਕ
ਅਸੀਂ ਸਾਰੇ ਪੰਜਾਬ ਵਾਸਤੇ ਜਿਹੜੀਆਂ ਸਾਫ਼ ਸਫਾਈ ਵਾਸਤੇ ਤੇ ਸੀਵਰੇਜ ਨੂੰ ਜਿਹੜੀ ਸਾਫ਼ ਕਰਦੀ ਹੈ ਜਿਹੜੀ ਮਸ਼ੀਨ, ਵੱਡੀ ਮਸ਼ੀਨ, ਸਕਸ਼ਨ ਮਸ਼ੀਨ ਜਿਹੜੀ ਕਹਿੰਦੇ ਨੇ, ਉਹ ਸਾਰੇ ਪੰਜਾਬ ਵਾਸਤੇ ਅਸੀਂ ਬਜਟ ਬਣਾਇਆ ਉਣੰਜਾ ਕਰੋੜ,
ਚਾਲੀ ਕਰੋੜ ਦਾ ਟੋਟਲ ਸੱਤ ਸੌ ਤੀਹ ਮਸ਼ੀਨ।
ਚਾਲੀ ਕਰੋੜ, ਸੱਤ ਸੌ ਤੀਹ ਮਸ਼ੀਨਾਂ ਨੇ ਟੋਟਲ, ਚਾਲੀ ਕਰੋੜ ਦਾ ਬਜਟ ਹੈ। ਉਹਦੇ ਚੋਂ ਪਹਿਲੇ ਕਲਸਟਰ ਵਾਸਤੇ ਜੋ ਸੰਗਰੂਰ ਨੂੰ ਅਸੀਂ ਕਲਸਟਰ ਬਣਾਇਆ, ਕਲਸਟਰ ਮਤਲਬ ਹੈੱਡ ਆਫਿਸ ਲਾ ਲਓ, ਆਲੇ ਦੁਆਲੇ ਦੇ ਚਾਰ ਪੰਜ ਜ਼ਿਲ੍ਹਿਆਂ ਲਈ ਗੱਡੀਆਂ ਇੱਥੇ ਖੜੀਆਂ ਰਹਿਣਗੀਆਂ ਤੇ ਜਿਹੜੇ ਜ਼ਿਲ੍ਹੇ ਨੂੰ ਕੋਈ ਸੀਵਰੇਜ ਵਾਸਤੇ ਚਾਹੀਦੀ ਹੋ, ਹਰ ਰੋਜ਼ ਤਾਂ ਚਾਹੀਦੀ ਨਹੀਂ, ਸਫਾਈ ਵਾਸਤੇ ਚਾਹੀਦੀ, ਉਹ ਉੱਥੇ ਚਲੀ ਜਾਇਆ ਕਰੂਗੀ। ਤੇ ਨਾਲ ਦੋ ਸਾਲ ਵਾਸਤੇ ਇਹਨਾਂ ਦਾ ਜਿਹੜਾ ਸਟਾਫ ਹੈ
ਸੰਗਰੂਰ ਲਈ ਦੋ ਸੌ ਸੋਲਾਂ ਕਲਸਟਰ, ਚੌਦਾਂ ਕਰੋੜ ਦਾ।
ਦੋ ਸੌ ਸੋਲਾਂ, ਚੌਦਾਂ ਕਰੋੜ ਇਕੱਤੀ ਲੱਖ ਦਾ ਇਹ ਦੋ ਸੌ ਸੋਲਾਂ ਮਸ਼ੀਨਾਂ ਇੱਥੇ ਸੰਗਰੂਰ ਵਾਸਤੇ ਨੇ ਤੇ ਧੂਰੀ ਵਾਸਤੇ ਵੀ ਅਲੱਗ ਤੋਂ ਆ ਰਹੀਆਂ ਨੇ, ਉਹ ਵੀ ਦੋ ਚਾਰ ਦਿਨਾਂ 'ਚ ਅਸੀਂ ਉਹਦਾ ਵੀ ਤੁਹਾਨੂੰ ਬੁਲਾਵਾਂਗੇ ਉੱਥੇ। ਤੇ ਸ਼ਹਿਰਾਂ ਦੀ ਸੀਵਰੇਜ ਦੀ ਤੇ ਸੜਕਾਂ ਦੀ ਸਫਾਈ, ਸੋ ਇਹਦੇ 'ਚ ਨਾਲ ਸਟਾਫ ਵੀ ਦੋ ਸਾਲ ਲਈ ਇੰਟਾਈਟਲਡ ਹੈ, ਨਾਲ ਹੀ ਆਉਣਗੇ ਮਤਲਬ ਉਹ, ਤੇ ਕਿਉਂਕਿ ਉਹ ਟੈਕਨੀਕਲ ਜਿਹੜੇ ਵੀ ਉਹਨਾਂ ਨੂੰ ਪਤਾ ਹੈ ਇਹਨੂੰ ਚਲਾਉਣ ਦਾ, ਇਹਨਾਂ ਨੂੰ ਮਸ਼ੀਨਾਂ ਨੂੰ। ਸੋ ਸੰਗਰੂਰ ਦੇ ਕਲਸਟਰ ਦਾ ਅੱਜ ਉਦਘਾਟਨ ਕੀਤਾ, ਬਾਕੀਆਂ ਦਾ ਸਮੇਂ-ਸਮੇਂ ਤੇ ਕਰਦੇ ਰਹਾਂਗੇ।
ਜੀ।
ਸਰ, ਇਸ ਤੋਂ ਪਹਿਲਾਂ ਤੁਸੀਂ ਅਹ, ਜਿਹੜੇ ਇਸ ਤਰ੍ਹਾਂ ਸੜਕ ਸੁਰੱਖਿਆ ਫੋਰਸ ਅਧਿਕਾਰਿਕ ਮੌਤ ਉਹਨਾਂ ਘਰ ਜਾ ਕੇ ਆਏ ਤੇ ਉਦਘਾਟਨ ਵੀ ਕਰਿਆ ਸਰ।
ਹਾਂਜੀ, ਸਬ ਤਹਿਸੀਲ ਭਵਾਨੀਗੜ੍ਹ, ਜਿਹਦੇ ਵਿੱਚ ਬਹੁਤ ਸ਼ਾਨਦਾਰ ਐਸਡੀਐਮ ਆਫਿਸ, ਫਰਦ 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 ਕੇਂਦਰ, ਪਟਵਾਰੀ ਆਫਿਸ, ਕਾਨੂੰਗੋ ਦਾ ਆਫਿਸ ਤੇ ਰਿਕਾਰਡ ਜਿਹੜਾ ਰਿਕਾਰਡ ਰੂਮ ਵੀ ਹੈ, ਤੇ ਤਾਂ ਕਿ ਇੱਕੋ ਛੱਤ ਥੱਲੇ ਸਾਰਾ ਕੁਝ ਮਿਲੇ। ਪਹਿਲਾਂ ਪਟਵਾਰਖਾਨਾ ਕਿਤੇ ਹੋਰ ਹੁੰਦਾ ਸੀ, ਹੈ ਨਾ, ਤੇ ਜਿਹੜਾ ਐਸਡੀਐਮ ਦਾ ਆਫਿਸ ਕਿਤੇ ਹੋਰ ਹੁੰਦਾ ਸੀ ਤੇ ਫਰਦ ਕੇਂਦਰ ਕਿਤੇ ਹੋਰ ਹੁੰਦਾ ਸੀ, ਬਹੁਤ ਜਗ੍ਹਾ ਤੇ ਜਾਣਾ ਪੈਂਦਾ ਸੀ ਤਾਂ ਦਿਹਾੜੀ ਫੁੱਟ ਜਾਂਦੀ ਸੀ। ਸੋ ਸਬ ਤਹਿਸੀਲ ਚੀਮਾ ਵੀ ਚੱਲ ਜਿਹੜੀ ਹੈ ਉਦਘਾਟਨ ਹੋ ਚੁੱਕਿਆ ਤੇ ਦਿੜਬੇ ਦਾ ਵੀ ਹੋ ਚੁੱਕਿਆ ਤੇ ਇੱਥੇ ਆਪਣੇ ਭਵਾਨੀਗੜ੍ਹ ਦਾ ਵੀ ਹੋ ਚੁੱਕਿਆ। ਆਉਣ ਵਾਲੇ ਦਿਨਾਂ 'ਚ ਪੰਜਾਬ ਦੇ ਵਿੱਚ ਸਾਰੇ ਸਬ ਤਹਿਸੀਲਾਂ ਤੇ ਤਹਿਸੀਲਾਂ ਨੂੰ ਅਪਡੇਟ ਕੀਤਾ ਜਾਊਗਾ। ਲੇਟੈਸਟ ਜਿਹੜਾ ਬਿਲਡਿੰਗ ਹੈ, ਲੇਟੈਸਟ ਮਟੀਰੀਅਲ ਹੈ, ਸ਼ਾਨਦਾਰ ਉੱਥੇ ਬਾਥਰੂਮ ਬਣਾਏ ਹੋਏ ਨੇ, ਵੇਟਿੰਗ ਰੂਮ ਨੇ, ਪੀਣ ਵਾਲੇ ਪਾਣੀ ਦਾ ਪ੍ਰਬੰਧ ਹੈ, ਤਾਂ ਕਿ ਜੋ ਵੀ ਆਵੇ ਉੱਥੇ ਉਹਨੂੰ ਕੋਈ ਧੱਕੇ ਨਾ ਖਾਣੇ ਪੈਣ।
ਤੇ ਸਰ, ਕੇਂਦਰ ਨਾਲ ਮੀਟਿੰਗ ਹੋ ਰਹੀ ਹੈ ਅੱਜ ਕਿਸਾਨਾਂ ਦੀ, ਕਿਵੇਂ ਦੇਖਦੇ ਹੋ ਸਰ?
ਅੱਜ ਕਿਸਾਨ ਮੀਟਿੰਗ ਹੋ ਰਹੀ ਹੈ ਸਰ, ਕਿਸ ਤਰ੍ਹਾਂ?
ਦੂਜੀ ਮੀਟਿੰਗ ਅੱਜ।
ਦੇਖੋ, ਹਾਂਜੀ, ਚਾਰ ਚਾਰ ਮੀਟਿੰਗਾਂ 'ਚ ਤਾਂ ਮੈਂ ਵੀ ਨਾਲ ਸੀਗਾ ਜਦੋਂ ਪਹਿਲਾਂ ਸੀ, ਤੇ ਅੱਜ ਫੇਰ ਜਿਹੜਾ ਅੱਜ ਸ਼ਿਵਰਾਜ ਚੌਹਾਨ ਜੀ ਖੇਤੀ ਮੰਤਰੀ ਵੀ ਆ ਰਹੇ ਨੇ, ਪਿਛਲੀ ਮੀਟਿੰਗ 'ਚ ਉਹ ਆ ਨਹੀਂ ਸਕੇ ਸੀ। ਸੋ ਮੈਨੂੰ ਉਮੀਦ ਹੈ ਕਿ ਕੇਂਦਰ ਸਰਕਾਰ ਜਿਹੜਾ ਉਹਨਾਂ ਦੀਆਂ ਮੰਗਾਂ ਮੰਨ ਕੇ ਤੇ ਕਿਸਾਨਾਂ ਦਾ ਜਿਹੜਾ ਧਰਨਾ ਹੈ ਉਹ ਖਤਮ ਕਰਾਊ।
ਮਾਨ ਸਾਹਿਬ, ਪਹਿਲੇ ਦਿਨ ਹੀ ਆਤਿਸ਼ੀ ਨੇ ਕੁਐਸਚਨ ਚੱਕਿਆ ਹੈ ਵੀ ਪੱਚੀ ਸੌ ਰੁਪਏ ਦੀ ਸਕੀਮ ਚਾਲੂ ਨਹੀਂ ਕੀਤੀ ਬੀਜੇਪੀ ਨੇ।
ਦੇਖੋ, ਪਤਾ ਕੀ ਹੈ, ਚੱਲਦਾ ਰਹਿੰਦਾ ਜੀ। ਦੇਖੋ, ਅਸੀਂ ਆਪਣਾ ਵਿਪਕਸ਼ ਦਾ ਜਿਹੜਾ ਰੋਲ ਹੈ ਉਹ ਨਿਭਾਵਾਂਗੇ ਤੇ ਲੋਕਾਂ ਦਾ ਫਤਵਾ ਸਿਰ ਮੱਥੇ ਹੈ। ਵਿਪਕਸ਼ ਦਾ ਇਹੀ ਹੁੰਦਾ ਕਿ ਘੱਟੋ ਘੱਟ ਸਾਰਥਿਕ ਆਲੋਚਨਾ ਕਰੇ, ਵੈਸੇ ਪਰਸਨਲੀ ਜਾਂ ਵੈਸੇ ਸਿਰਫ ਵਿਰੋਧ ਕਰਨ ਨੂੰ ਵਿਰੋਧ ਕਰਨਾ ਉਹ ਨਹੀਂ ਵੀ ਤੜਕੇ ਉੱਠ ਕੇ ਬਸ ਗਾਲਾਂ ਹੀ ਕੱਢਣ ਲੱਗ ਜਾਣੀਆਂ, ਉਹ ਉਹ ਨਹੀਂ, ਉਹ ਸਾਡਾ ਕੰਮ ਨਹੀਂ ਹੈਗਾ। ਅਸੀਂ ਇੱਥੇ ਵੀ ਵਿਰੋਧੀ ਪਾਰਟੀ ਰਹੇ ਹਾਂ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਬਾਈ ਤੱਕ। ਅਸੀਂ ਆਪਣਾ ਰੋਲ ਜਿਹੜਾ, ਚਾਹੇ ਉਹ ਵਿਧਾਨ ਸਭਾ ਹੋਵੇ ਚਾਹੇ ਸੜਕਾਂ ਹੋਣ, ਅਸੀਂ ਆਪਣਾ ਰੋਲ ਜਿਹੜਾ ਨਿਭਾਵਾਂਗੇ। ਸਰਕਾਰਾਂ ਨੂੰ ਜਿੱਥੇ ਵੀ ਸਰਕਾਰਾਂ ਗਲਤ ਕੁਛ ਕਰਨਗੀਆਂ ਜਾਂ ਵਾਅਦਿਆਂ ਤੋਂ ਮੁੱਕਰਨਗੀਆਂ, ਅਸੀਂ ਉਹਦਾ ਉਹਦਾ ਵਿਰੋਧ ਕਰਾਂਗੇ।
ਦਿੱਲੀ ਦੇ ਮੰਥਨ ਤੋਂ ਬਾਅਦ ਪੰਜਾਬ ਦੀ ਕੀ ਰੂਪਰੇਖਾ?
ਸਰ, ਫਾਜ਼ਿਲਕਾ ਦੇ ਸਰ ਅਬੋਹਰ ਇਲਾਕੇ ਦੇ ਵਿੱਚ ਸਰ ਅ, ਜਿਹੜੇ ਇਸ ਵਾਰ ਜ਼ੀਰੋ ਲੈਵਲ ਤੇ ਪਾਣੀ ਆਇਆ ਸਰ, ਤਿੰਨ ਹਜ਼ਾਰ ਏਕੜ ਫਸਲ ਖਰਾਬ ਹੋਈ ਆ, ਉਹ ਕਿਸਾਨ ਮੰਗ ਕਰ ਰਹੇ ਕਿ ਸਾਨੂੰ ਸੇਮ ਪ੍ਰਭਾਵਿਤ ਇਲਾਕਾ ਘੋਸ਼ਿਤ ਕੀਤਾ ਜਾਵੇ ਸਰ।
ਉਹ ਉਹ ਏਰੀਆ ਪਹਿਲਾਂ ਦੇਖੋ, ਪਹਿਲਾਂ ਵੀ ਸੇਮ ਵਾਲਾ ਹੀ ਏਰੀਆ, ਕਿਉਂਕਿ ਸੇਮ ਜਿਹੜੀ ਉਹ ਤੁਰਦੀ ਰਹਿੰਦੀ ਹੈ, ਮਤਲਬ ਅੱਗੇ ਅੱਗੇ ਹੁੰਦੀ ਰਹਿੰਦੀ ਹੈ। ਤੋਂ ਕੁਛ ਮੁਕਤਸਰ ਦੇ ਇਲਾਕੇ ਚੋਂ ਪੋਟਾਸ਼ ਵੀ ਲੱਭਿਆ ਹੈ ਨਾ, ਤੇ ਅਸੀਂ ਉਹ ਕੇਂਦਰ ਨਾਲ ਵੀ ਇਹ ਜਿਹੜਾ ਪੁੱਟ ਅਪ ਕਰਾਂਗੇ ਉਹਨਾਂ ਕੋਲ ਵੀ ਕਿ ਆਹ ਜਿਹੜਾ ਏਰੀਆ ਸਾਡਾ, ਇਹਨੂੰ ਜੇ ਜੇ ਉਹ ਸੇਮ ਕਰਕੇ ਪ੍ਰਭਾਵਿਤ ਹੁੰਦੀ ਹੈ, ਫਸਲ ਖਰਾਬ ਹੁੰਦੀ ਹੈ, ਤਾਂ ਉਹ ਬਕਾਇਦਾ ਉਹਨਾਂ ਦਾ ਮੁਆਵਜ਼ਾ ਦਿੱਤਾ।
ਮਾਨ ਸਾਹਿਬ, ਇੱਕ ਪ੍ਰਸ਼ਾਸਨਿਕ ਸੁਧਾਰ ਡਿਪਾਰਟਮੈਂਟ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਕਿਉਂਕਿ ਕੁਲਦੀਪ।